Gurdwara Langar Sahib Shri hazur sahib ਤੋਂ ਜਦੋਂ ਸੰਗਤਾਂ ਘਰਾਂ ਨੂੰ ਜਾਂਦੀਆਂ ਨੇ ਤਾਂ ਇਸ ਤਰ੍ਹਾਂ ਦਾ ਪਿੰਨੀ ਪ੍ਰਸ਼ਾਦ ਲੈ ਕੇ ਜਾਂਦੇ ਆ, ਪੈਕਟਾਂ 'ਚ ਪੈਕ ਹੋਇਆ। ਤੇ ਇਹ ਬਣਦਾ ਕਿਵੇਂ ਆ, ਅੱਜ ਆਪਾਂ ਇਹ ਵੇਖਣਾ। Gurdwara langar sahib ਦੇ ਵਿੱਚ ਹੀ ਤਿਆਰ ਹੁੰਦਾ। ਤੇ ਪਿਛਲੇ ਸਾਲ ਦੀ ਤਰ੍ਹਾਂ ਬਾਬਾ ਗੋਰਾ ਸਿੰਘ ਜੀ ਸਾਡੇ ਨਾਲ ਨੇ, ਇਹ ਜਾਣਕਾਰੀ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਆ ਜੀ? ਚਲੋ ਚੜ੍ਹਦੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ।
ਚੜ੍ਹਦੀ ਕਲਾ, ਤੁਸੀਂ ਸੁਣਾਓ? ਹਾਂਜੀ
ਤੇ ਅੱਜ ਤੁਹਾਡੇ ਤੋਂ ਸਮਝਾਂਗੇ ਜੀ ਕਿ ਕਿਵੇਂ ਇਹ ਜਿਹੜਾ ਪ੍ਰਸ਼ਾਦ ਹੈ ਇਹ ਬਣਦਾ ਹੈ, ਕਿਵੇਂ ਪੈਕ ਹੁੰਦਾ ਹੈ।
ਹਾਂਜੀ, ਠੀਕ ਹੈ ਜੀ। ਇਹ ਮਹਾਰਾਜ ਦੀ ਕਿਰਪਾ ਦੇ ਨਾਲ ਪਾਤਸ਼ਾਹ ਦੀ ਮਾਈਆਂ ਲੱਗੀਆਂ ਸੇਵਾ ਕਰਨ ਡੀਆਂ ਸਾਰੀਆਂ, ਪਰ ਆਪਾਂ ਤੁਹਾਨੂੰ ਪਹਿਲਾ ਪੜਾਅ ਵਿਖਾਉਂਦੇ ਆ ਤੇ ਹਾਂਜੀ ਸ਼ੁਰੂਆਤ ਕਿੱਦਾਂ ਹੁੰਦੀ ਆ, ਫਿਰ ਆਪਾਂ ਤੁਹਾਨੂੰ ਹੌਲੀ ਹੌਲੀ ਸਾਰਾ ਦੇਸੀ ਘਿਓ 'ਚ ਹੀ ਬਣਦਾ ਜਿਵੇਂ ਬਣਦਾ ਆ।
ਜੀ ਜੀ, ਵੀ ਇਹ ਸ਼ੁਰੂਆਤ ਕਿਵੇਂ ਹੁੰਦੀ ਹੈ? ਠੀਕ ਆ ਜੀ। ਹਾਂਜੀ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ Gurdwara langar sahib 'ਚ ਹਰ ਪਕਵਾਨ ਦੇਸੀ ਘਿਓ ਦੇ ਵਿੱਚ ਬਣਦਾ, ਤਾਂ ਇਹ ਵੀ ਪ੍ਰਸ਼ਾਦ ਵੀ ਦੇਸੀ ਘਿਓ 'ਚ ਹੀ ਤਿਆਰ ਹੁੰਦਾ। ਤੇ ਆਜੋ ਦੇਖਦੇ ਹਾਂ ਵੀ ਇੱਥੋਂ। ਹਾਂਜੀ
ਇੱਥੇ ਆਟਾ ਪਾਉਂਦੇ ਆ ਤੇ ਦੇਸੀ ਘਿਓ ਪਾ ਕੇ ਤੇ ਇਹਨੂੰ ਗੁੰਨਦੇ, ਜਿੱਦਾਂ ਆਟਾ ਗੁੰਨੀ ਦਾ ਵਾ, ਤੇ ਗੁੰਨ ਕੇ ਇਹਦੇ 'ਚ ਪਰਾਤ 'ਚ ਕੱਟ ਕੇ ਫਿਰ ਥੋੜ੍ਹਾ ਥੋੜ੍ਹਾ ਜਿੱਥੇ ਜਿੱਥੇ ਮਾਈਆਂ ਲੱਗੀਆਂ ਨੇ ਮਤਲਬ ਉੱਥੇ ਲੈ ਕੇ ਜਾਂਦੇ ਆ।
ਹਾਂਜੀ, ਅੱਛਾ ਜੀ, ਹਾਂਜੀ
ਫਿਰ ਮਾਈਆਂ ਵੇਲ ਕੇ ਨਾ
ਹਾਂਜੀ ਹਾਂਜੀ,
ਇਹਨਾਂ ਨੂੰ ਇੱਦਾਂ ਵੇਲ ਕੇ ਤੇ ਫਿਰ ਹਾਂ ਜਿੱਦਾਂ ਮਟਰ ਕੱਢੀ ਦੇ ਮੰਨ ਲਓ, ਤੇ ਥੋੜ੍ਹਾ ਮੋਟਾ ਰੱਖ ਕੇ ਫਿਰ ਉਹਦੇ ਪੀਸ ਬਣਾ ਕੇ ਕੱਟ ਕੇ ਥਾਲੀਆਂ 'ਚ ਪਾ ਕੇ ਤੇ ਫਿਰ ਬੜੇ ਪਿਆਰ ਨਾਲ ਇੱਧਰ ਲੈ ਕੇ ਜਾਂਦੀ ਆ ਸਾਰੇ।
ਮੈਂ ਰੋਟੀ ਵਾਂਗੂ ਵੇਲ ਲੈਂਦੀਆਂ ਇਹਨੂੰ। ਹਾਂਜੀ, ਹਾਂ ਜੀ ਜੀ ਜੀ, ਬਹੁਤ ਸੰਗਤ ਉਹ ਉੱਥੋਂ ਤੱਕ ਲੱਗੀ ਪਈ ਆ।
ਹਾਂਜੀ ਹਾਂਜੀ। ਫਿਰ ਇਹ ਕਿਸੇ ਵੇਲੇ ਨਾ ਕੀ ਹੁੰਦਾ ਆ ਕਿ ਜਦ ਜ਼ਿਆਦਾ ਸੰਗਤ ਦਾ ਜ਼ੋਰ ਹੋਏ ਤੇ ਫਿਰ ਜ਼ਿਆਦਾ ਬਣਾਉਣਾ ਪੈਂਦਾ ਆ, ਤੇ ਜੇ ਸੰਗਤ ਥੋੜ੍ਹੀ ਹਿਸਾਬ ਨਾਲ ਹੋਵੇ, ਟ੍ਰੇਨ ਦੇ ਹਿਸਾਬ ਨਾਲ ਜਾਂ ਬਾਈ ਰੋਡ ਜਿੱਦਾਂ ਗੱਡੀਆਂ ਹੁਣ ਟਰਾਲੀ ਟਰੈਕਟਰ ਵੀ ਆ ਰਹੇ ਆ।
ਹਾਂਜੀ ਹਾਂਜੀ, ਆਹ ਦੇਖੋ ਇਸ ਤਰ੍ਹਾਂ ਵੇਲ ਕੇ ਤੇ ਆ ਭੈਣ ਜੀ ਨੇ ਜਿਵੇਂ ਕੱਟਤਾ ਆ।
ਹਾਂਜੀ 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 ਹਾਂਜੀ।
ਠੀਕ ਆ।
ਤੇ ਆਟੇ 'ਚ ਹੀ ਘਿਓ ਦੇ ਵਿੱਚ ਹੀ ਗੁੰਨਦੇ ਨੇ ਤੇ ਆਟੇ ਨੂੰ ਮਿਕਸ ਕਰਕੇ ਜਿੱਦਾਂ ਆਟਾ ਗੁੰਨੀ ਦਾ ਆ।
ਹੂੰ, ਹਾਂਜੀ ਹਾਂਜੀ, ਠੀਕ ਆ। ਇਸ ਤੋਂ ਬਾਅਦ ਚ ਫਿਰ ਇਹ ਫਰਾਈ ਹੋਣ ਲਈ ਚੱਲ ਜਾਂਦਾ ਅੱਗੇ। ਠੀਕ ਹੈ ਜੀ। ਆਜੋ ਹੁਣ ਆਪਾਂ ਭੱਠੀਆਂ ਚੱਲ ਰਹੀਆਂ ਇੱਧਰਲੇ ਪਾਸੇ। ਆਹ ਵਾਲਾ ਹੋ ਚੁੱਕਾ ਫਰਾਈ ਨਾ ਇਹ ਤੇ ਇਹ।
ਇਹ ਹੋ ਗਿਆ ਆ ਤੇ ਇਹਨੂੰ ਬਾਅਦ ਵਿੱਚ ਉਹਦੇ 'ਚ ਹਾਂਜੀ ਬਾਅਦ 'ਚ ਵੇਖਦੇ।
ਹਾਂਜੀ, ਅਗਲਾ ਪੜਾਅ ਕੀ ਉਹ ਬਾਅਦ ਚ ਵੇਖਦੇ ਆ, ਪਰ
ਹੁਣ ਜਿੱਦਾਂ ਇਹ ਭੱਠੀਆਂ ਦੇ ਵਿੱਚ ਪਾਇਆ ਹਨਾ, ਤੇ ਇਹਨੂੰ ਜਦੋਂ ਬਰਾਊਨ ਜਿਹਾ ਹੋ ਗਿਆ ਨਾ, ਫਿਰ ਇਹਨੂੰ ਕੱਢ ਲੈਣਾ, ਵੇਖ ਪਤਾ ਲੱਗ ਜਾਂਦਾ ਇਹਨਾਂ ਨੂੰ ਸਿੰਘਾਂ ਨੂੰ, ਤੇ ਉਸ ਹਿਸਾਬ ਨਾਲ ਕੱਢ ਕੇ ਤੇ ਫਿਰ ਲੈ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਫਿਰ ਇਹਨਾਂ ਟੋਕਰਿਆਂ 'ਚ ਪਾ ਕੇ।
ਇਹ ਵੀ ਦੇਸੀ ਘਿਓ ਦੇ ਵਿੱਚ ਹੀ ਫਰਾਈ ਹੋ ਰਿਹਾ ਨਾ?
ਹਾਂਜੀ ਦੇਸੀ ਘਿਓ ਜੀ, ਦੇਸੀ ਘਿਓ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ
ਸਹੀ ਹੈ ਜੀ। ਇਸ ਤੋਂ ਹੁਣ ਆਪਾਂ ਅਗਲੇ ਪੜਾਅ ਤੇ ਚੱਲੀਏ।
ਹਾਂਜੀ ਹਾਂਜੀ ਆ ਜੀ।
ਆ ਜਾਓ ਜੀ।
ਹਾਂਜੀ, ਇੱਧਰਲੇ ਪਾਸੇ ਵੀ ਬੀਬੀਆਂ ਲੱਗੀਆਂ ਨੇ।
ਇਹ ਸਾਰਾ ਫਿਰ ਇੱਥੇ ਇਕੱਠਾ ਕਰ ਲੈਂਦੇ ਵੱਡੇ।
ਹਾਂਜੀ, ਸਾਰਾ ਇਕੱਠਾ ਕਰਕੇ ਇੱਥੇ ਲੈ ਆਉਂਦੇ ਆ।
ਹਾਂਜੀ, ਇਹਦੇ 'ਚ ਇਕੱਠਾ ਕਰਕੇ ਤੇ ਫਿਰ ਇਹਦੇ 'ਚੋਂ ਜਿੱਦਾਂ ਸਿੰਘ ਲੱਗੇ ਆ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਸੇਵਾਦਾਰੀ ਆ, ਸੰਗਤ ਹੀ ਲੱਗੀ ਆ ਸਾਰੀ, ਤੇ ਇਹਨਾਂ ਨੇ ਇਹਦੇ ਵਿੱਚ ਫਿਰ ਗ੍ਰਾਈਂਡ ਕਰ ਲੈਣਾ ਵਾ।
ਹਾਂਜੀ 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 ਹਾਂਜੀ, ਸਹੀ ਹੈ। ਅੱਛਾ, ਪੂਰਾ ਪਾਊਡਰ ਬਣ ਜਾਂਦਾ।
ਤੇ ਜਦੋਂ ਜ਼ਿਆਦਾ ਵੀ ਬਰੀਕ ਨਹੀਂ ਹੁੰਦਾ, ਮਤਲਬ
ਭਾਜੀ ਵਿਖਾਇਓ ਮਾੜਾ ਜਿਹਾ ਇਹ ਪ੍ਰਸ਼ਾਦ। ਅੱਛਾ, ਹਾਂਜੀ, ਪੂਰਾ ਬਣ ਜਾਂਦਾ ਬਿਲਕੁਲ।
ਹਾਂ, ਮਤਲਬ ਕਿ ਥੋੜ੍ਹਾ ਜਿਹਾ ਕਣੀਦਾਰ ਜਿਹਾ ਹੋ ਜਾਂਦਾ ਆ ਤੇ ਖਾਣ 'ਚ ਵੀ ਵਧੀਆ ਰਹਿੰਦਾ।
ਹਾਂਜੀ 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 ਹਾਂਜੀ।
ਤੇ ਉਹਦੇ ਤੋਂ ਬਾਅਦ ਫਿਰ ਇੱਥੇ ਇਕੱਠਾ ਕਰ ਲੈਂਦੇ ਆ।
ਇੱਥੇ ਸਟੋਰ ਹੋ ਰਿਹਾ ਹੈ ਆ ਕੇ।
ਇਹ ਇਹਨਾਂ ਦੇ ਸਟੋਰ ਕਰਕੇ ਬਾਅਦ 'ਚ ਵੱਡੇ ਕੜਾਹੇ 'ਚੋਂ ਸਵੇਰੇ ਤੁਹਾਨੂੰ ਬਾਅਦ 'ਚ ਵਿਖਾ ਦਾਂਗੇ।
ਹਾਂਜੀ, ਉਹ ਅਗਲਾ ਪ੍ਰੋਸੈਸ ਆ। ਇਹ ਅਸੀਂ ਰਾਤ ਨੂੰ ਸ਼ੂਟ ਕਰ ਰਹੇ ਆ, ਸਵੇਰ ਨੂੰ ਫਿਰ ਇਹ ਵੀਡੀਓ ਨੂੰ ਕੰਟੀਨਿਊ ਕਰਾਂਗੇ।
ਹਾਂਜੀ,
ਹਾਲੇ ਇਹਦੇ 'ਚ ਖੰਡ ਰਲਣੀ ਆ ਨਾ।
ਫਿਰ ਇਹਦੇ 'ਚ ਖੰਡ ਰਲਾਉਂਦੇ ਆ, ਖੰਡ ਵੀ ਇੱਥੇ ਪੀਸਦੇ ਆ ਪਰਲੇ ਪਾਸੇ ਚੱਕੀ 'ਚ।
ਹਾਂਜੀ ਜੀ, ਸਹੀ ਹੈ ਜੀ, ਉਹ ਵੀ ਵੇਖ ਲੈਂਦੇ ਆ।
ਹਾਂਜੀ ਹਾਂਜੀ।
ਬਾਕੀ ਆਹ ਸਾਰਾ ਹਿੱਸਾ ਇਹ ਪਿਛਲੇ ਸਾਲ ਆਪਾਂ ਵੇਖਿਆ ਸੀ, ਇੱਥੇ ਸਬਜ਼ੀਆਂ ਤਿਆਰ ਹੁੰਦੀਆਂ ਨੇ।
ਮੈਂ ਮੇਨ ਪਤਾ ਕੀ ਗੱਲ ਹੁੰਦੀ ਆ ਕਿ ਜਿੱਦਾਂ ਸੰਗਤ ਦੂਰੋਂ ਆਉਂਦੀ ਆ, ਪੰਜਾਬ ਤੋਂ ਆ ਗਈ, MP ਤੋਂ ਆ ਗਈ, ਹੈ ਨਾ, ਤੇ UP ਤੋਂ ਆ ਗਈ, ਹਰਿਆਣੇ 'ਚੋਂ, ਹਰ ਸਟੇਟ 'ਚ ਸਿੱਖ ਰਹਿੰਦੇ ਆ।
ਹਾਂਜੀ ਹਾਂਜੀ, ਬਿਲਕੁਲ।
ਤੇ ਉਹ ਸਿੱਖਾਂ ਦੇ ਮਨ ਦੇ ਵਿੱਚ ਹੁੰਦਾ ਕਿ ਅਸੀਂ ਤਖਤ ਸਾਹਿਬ ਜਾਣਾ ਜਾਂ ਹਜ਼ੂਰ ਸਾਹਿਬ ਜਾਣਾ, ਇੱਥੇ langar sahib ਗੁਰਦੁਆਰਾ ਸਾਹਿਬ ਦਾ ਵੀ ਪ੍ਰਸ਼ਾਦ ਲੈ ਕੇ ਜਾਣਾ, ਮਨ ਦੇ ਵਿੱਚ ਹੁੰਦਾ ਉਹਨਾਂ ਨੂੰ, ਹੈ ਨਾ।
ਹਾਂਜੀ ਹਾਂਜੀ ਹਾਂਜੀ,
ਤੇ ਫਿਰ ਜਿਹੜੀ ਸੰਗਤ ਆਉਂਦੀ, ਤੁਹਾਨੂੰ ਪਤਾ ਆਂਢ ਗੁਆਂਢ ਸਾਰਿਆਂ ਨੂੰ ਕਿਹਾ ਹੁੰਦਾ ਕਿ ਆਪਾਂ ਪ੍ਰਸ਼ਾਦ ਉੱਥੋਂ ਲੈ ਕੇ ਆਉਣਾ।
ਪ੍ਰਸ਼ਾਦ ਲੈ ਕੇ, ਬਿਲਕੁਲ ਜੀ ਬਿਲਕੁਲ।
ਤੇ ਇਹ ਪ੍ਰਸ਼ਾਦ ਫਿਰ ਪਿੰਨੀ ਪ੍ਰਸ਼ਾਦ ਆ, ਸੁੱਕਾ ਪ੍ਰਸ਼ਾਦ, ਜਿੱਦਾਂ ਦੇਸੀ ਘਿਓ 'ਚ ਹੀ ਬਣਦਾ ਵਾ ਤੇ ਦੇਸੀ ਘਿਓ ਦੇ ਵਿੱਚ ਹੀ ਤਿਆਰ ਹੁੰਦਾ ਸਾਰਾ।
ਹਾਂਜੀ
ਤੇ ਬਾਅਦ 'ਚ ਇਹਨਾਂ ਨੂੰ ਭੋਗ ਲਾ ਕੇ ਤੇ ਉਹ ਤੁਹਾਨੂੰ ਵਿਖਾ ਦਾਂਗੇ ਕਿੱਦਾਂ ਉਹ ਮਸ਼ੀਨ 'ਚ ਪੈਕਟਾਂ 'ਚ ਜਿਹੜਾ ਉਹ ਬੰਦ ਹੋ ਜਾਂਦਾ ਆ, ਤੇ ਫਿਰ ਇਹ ਖਰਾਬ ਨਹੀਂ ਹੁੰਦਾ।
ਹਾਂਜੀ, ਠੀਕ ਹੈ ਜੀ।
ਜਿੱਦਾਂ 2-4 ਦਿਨ ਇੱਥੋਂ ਲੱਗ ਜਾਂਦੇ ਜਾਂਦਿਆਂ, ਤੇ ਫਿਰ ਉੱਥੇ ਸੰਗਤ ਜਿਹੜੀ ਆ ਅਰਮਾਨ ਨਾਲ ਪ੍ਰਸ਼ਾਦ ਛਕ ਲੈਂਦੀ ਆ।
ਜੀ, ਸਹੀ ਹੈ ਜੀ। ਹੁਣ ਇੱਧਰ,
ਉਹਦੇ ਕਰਕੇ ਇਹ ਜ਼ਿਆਦਾਤਰ ਇਹ ਪਿੰਨੀ ਪ੍ਰਸ਼ਾਦ ਜਿਹੜਾ ਇੱਥੇ ਚੱਲਦਾ ਆ।
ਹਾਂਜੀ, ਠੀਕ ਹੈ ਜੀ। ਆਹ ਚੱਕੀ ਹੈ ਜੀ।
ਇਹ ਚੱਕੀ ਆ ਤੇ ਇਹਦੇ 'ਚ ਖੰਡ ਪੀਸਦੀ ਆ ਤੇ ਇਹ ਬੂਰਾ ਬੂਰਾ ਬਣ ਜਾਂਦੀ ਆ।
ਹਾਂਜੀ, ਆਹ ਪੂਰਾ ਥ੍ਰੈਸ਼ਰ ਲੱਗਾ ਵੱਡਾ। ਹਾਂਜੀ,
ਉਹ ਇਦਾਂ ਬਣ ਕੇ ਤੇ ਫਿਰ ਜਿਹੜੀ ਆ ਉਹਦੇ ਵਿੱਚ ਮਿਕਸ ਪਾਊਡਰ ਬਣ ਜਾਂਦਾ।
ਪੂਰਾ ਪਾਊਡਰ ਬਣ ਜਾਂਦਾ ਜਿਹੜਾ ਉਹ ਪੰਜੀਰੀ 'ਚ ਮਿਕਸ ਹੋਣਾ ਨਾ।
ਹਾਂਜੀ, ਉਹਦੇ 'ਚ ਮਿਕਸ ਹੋ ਜਾਂਦਾ ਵਾ, ਠੀਕ ਆ। ਤੇ ਇੱਥੇ ਹੀ ਬਾਅਦ ਵਿੱਚ ਨਾ ਜਿੱਦਾਂ ਆਪਾਂ ਸਬਜ਼ੀਆਂ ਬਣਾਉਂਦੇ ਆ ਤੇ ਧਨੀਆ ਜਿਹੜਾ ਉਹ ਪਾਊਡਰ ਆਪਾਂ ਕਰਦੇ ਆ, ਹਨਾ, ਉਹ ਵੀ ਇੱਥੇ ਹੀ ਹੁੰਦਾ, ਮਸਾਲੇ ਵੀ ਇੱਥੇ ਹੁੰਦੇ, ਹਲਦੀ ਆਪਣੀ ਲਾਉਂਦੇ ਆ, ਉਹ ਆਪ ਜੀ ਨੂੰ ਉਦੋਂ ਵੀ ਦੱਸਿਆ ਸੀ।
ਹਾਂਜੀ, ਠੀਕ ਹੈ। ਮਸਾਲੇ ਇੱਥੇ ਪੀਂਦੇ ਆ।
ਤੇ ਉਹ ਸਾਰੀ ਹਲਦੀ ਜਿਹੜੀ ਆ ਇੱਥੇ ਹੀ ਮਤਲਬ ਪੀਸ ਕੇ, ਹਾਂ, ਮਤਲਬ ਕਿ ਮਹਾਰਾਜ ਦੀ ਕਿਰਪਾ ਨਾਲ।
ਜੀ ਜੀ।
ਤੇ ਆਟਾ ਵੀ ਇੱਥੇ ਪੀਸਦੇ ਆ ਆਟਾ।
ਅੱਛਾ, ਆਹ ਵੱਡੀਆਂ ਚੱਕੀਆਂ ਆਟੇ ਵਾਲੀਆਂ।
ਹਾਂਜੀ, ਆਟਾ ਜਿਹੜਾ ਇੱਥੋਂ ਹੀ ਜਾਂਦਾ ਵਾ, ਰਤਨਗੜ੍ਹ ਸਾਹਿਬ, ਨਾਨਕਸਰ, ਨਾਨਕ ਜੀ ਰੇਦੀਗਾ, ਆਟਾ ਇੱਥੋਂ ਹੀ ਜਾਂਦਾ ਵਾ, ਮਤਲਬ ਮਹਾਰਾਜ ਦੀ ਕਿਰਪਾ ਨਾਲ। ਤੇ ਆਟਾ ਜਿਹੜੀ ਕਣਕ ਆ, ਕਣਕ ਆਪਣੇ ਉਹ ਬਿਸ਼ਨਪੁਰੀ ਗੋਦਾਮ ਆ ਜਿੱਥੇ ਘਿਓ ਲੱਥਦਾ ਸੀਗਾ, ਉੱਥੇ ਮਤਲਬ ਵੱਡੇ ਉਹ ਲੱਗੇ ਨੇ ਛਾਨਣੇ, ਉਹਦੇ ਨਾਲ ਸਾਫ਼ ਹੁੰਦੀ ਆ।
ਸਹੀ ਹੈ ਜੀ। ਹਾਂਜੀ ਹਾਂਜੀ, ਘਿਓ ਲੱਥਦਾ ਸੀਗਾ। ਅੱਛਾ ਜੀ।
ਠੀਕ ਆ, ਤੇ ਸਾਫ਼ ਹੋ ਕੇ ਚੰਗੀ ਤਰ੍ਹਾਂ ਐਨ ਵਧੀਆ, ਤੇ ਫਿਰ ਉਹ ਕਣਕ ਇੱਥੇ ਆਉਂਦੀ ਆ।
ਹੂੰ ਹੂੰ
ਇੱਥੇ ਫਿਰ ਆਟਾ ਪੀਸ ਕੇ ਤੇ ਸਟੋਰ ਆਟਾ ਉੱਧਰ ਹੁੰਦਾ ਆ, ਜਿੱਧਰ ਪ੍ਰਸ਼ਾਦੇ ਲਾਉਂਦੇ ਨੇ ਨਾ ਉਹਦੇ ਲਾਗੇ।
ਠੀਕ ਹੈ ਜੀ, ਸਹੀ, ਠੀਕ ਹੈ ਜੀ।
ਤੇ ਇੱਦਾਂ ਚਲੋ ਮਹਾਰਾਜ ਦੀ ਕਿਰਪਾ ਦੇ ਨਾਲ ਵਧੀਆ ਬਣੀ ਜਾਂਦਾ ਆ।
ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ ਜੀ।
ਤੇ ਹੁਣ ਸੰਗਤ ਲੱਗੀ, ਪਰ ਬਾਕੀ ਹੁਣ ਥੋੜ੍ਹੇ ਟਾਈਮ ਬਾਅਦ ਇੱਕ ਮਸ਼ੀਨ ਹੋਰ ਆ ਰਹੀ ਆ, ਤੇ ਉਹਦੇ ਨਾਲ ਇਹ ਹੋ ਜਾਣਾ ਆਪਾਂ ਨੂੰ, ਜਿੱਦਾਂ ਬੀਬੀਆਂ ਲਾਉਣ ਡੇ ਆ ਨਾ ਕਟਿੰਗ ਕਰਨ ਵਾਸਤੇ, ਤੇ ਉਹ
ਜੀ ਆ ਜਾਓ ਬਾਹਰ। ਹਾਂਜੀ ਹਾਂਜੀ, ਮਤਲਬ ਮਸ਼ੀਨੀ ਕੰਮ, ਮਸ਼ੀਨੀ ਢੰਗ ਦੇ ਨਾਲ ਕੰਮ ਹੋ ਜਾਊਗਾ ਫਿਰ।
ਹਾਂਜੀ ਹਾਂਜੀ, ਜਿੱਦਾਂ ਉਹ ਗਾਂਹ ਹੁਣ ਆਹ ਮਸ਼ੀਨ ਆ ਗਈ ਆ, ਅੱਜੇ ਆਈ ਹੁਣੇ ਹੀ, ਘੰਟਾ ਇੱਕ ਘੰਟਾ ਡੇਢ ਹੋ ਗਿਆ ਵਾ।
ਹਾਂ, ਅੱਛਾ, ਉਹ ਖੜੀ ਮਸ਼ੀਨ ਪਰ। ਠੀਕ ਹੈ।
ਜਿੱਦਾਂ ਹੁਣ ਉਹ ਖੁਰਪਿਆਂ ਨਾਲ ਰਲਾਉਣ ਡੇ, ਉਹ ਰਲਾਉਣ ਦੀ ਲੋੜ ਨਹੀਂ ਪੈਣੀ ਆਪਾਂ ਨੂੰ, ਤੇ ਇਹਦੇ ਵਿੱਚ ਹੀ ਆਪਾਂ ਜਿੱਦਾਂ ਆਟਾ ਗੁੰਨਦੇ ਸੀਗੇ ਨਾ, ਇੱਦਾਂ ਹੀ ਆ, ਤੇ ਇਹਦੇ 'ਚ ਮਿਕਸ ਹੋ ਜਾਇਆ ਕਰੂਗਾ।
ਅੱਛਾ ਜੀ, ਇਹ ਆਪੇ ਮਿਕਸ ਕਰ ਦੂਗਾ। ਹਾਂਜੀ, ਹਾਂ, ਵਿੱਚ ਲੱਗੇ ਆ ਉਹਦੇ ਉੱਦਾਂ ਦੇ।
ਹਾਂਜੀ, ਫਿਰ ਆਪਾਂ ਨੂੰ ਉਹ ਜਿਹੜੇ ਸਿੰਘਾਂ ਨੂੰ ਜ਼ੋਰ ਲਾਉਣਾ ਪੈਂਦਾ ਆ ਤੇ ਉਹ ਖਿਲਾਰਾ ਪੈਂਦਾ ਜ਼ਿਆਦਾ, ਤੇ ਇਹਦੇ ਨਾਲ ਥੋੜ੍ਹਾ ਜਲਦੀ ਹੋ ਜਾਇਆ ਕਰੂ, ਕਿਉਂਕਿ ਮੇਲੇ 'ਤੇ ਹੋਲੇ ਮਹੱਲੇ 'ਤੇ ਅੱਗੋਂ ਪਿੱਛੋਂ ਸੰਗਤ ਜ਼ਿਆਦਾ ਹੁੰਦੀ ਕਰਕੇ।
ਹੂੰ, ਸਹੀ ਹੈ। ਹਾਂਜੀ ਜੀ,
ਤੇ ਬਾਕੀ ਇਹ ਆ ਵੀ ਥੋੜ੍ਹਾ ਥੋੜ੍ਹੀ ਸੇਵਾ ਮਿਲਦੀ ਵੀ ਰਹੂ ਸੰਗਤ ਨੂੰ ਵੀ।
ਬਿਲਕੁਲ ਜੀ ਬਿਲਕੁਲ। ਸੰਗਤ ਜਿਹੜੀ ਹੱਥੀਂ ਸੇਵਾ ਕਰ ਲੈਣੀ, ਉਹਦੇ ਨਾਲ ਦੀ ਵੀ ਰੀਸ ਨਹੀਂ ਕੋਈ।
ਹਾਂਜੀ, ਪਰ ਜਦੋਂ ਹਾਂਜੀ ਹਾਂਜੀ, ਪਰ ਇਹਦੇ ਨਾਲ ਕੀ ਥੋੜ੍ਹੀ ਜਗ੍ਹਾ ਜ਼ਿਆਦਾ, ਤੇ ਫਿਰ ਕਿਸੇ ਵੇਲੇ ਜਦੋਂ ਸੰਗਤ ਦਾ ਜ਼ੋਰ ਪੈਂਦਾ ਫਿਰ ਹੋਰ ਵੀ ਹੈ ਨਾ ਹਲਵਾਈ ਲੱਗਦੇ ਆ।
ਹਾਂਜੀ ਹਾਂਜੀ, ਬਿਲਕੁਲ। ਇਹ ਤਾਂ ਬਹੁਤ ਦੂਰ ਤੱਕ ਬੀਬੀਆਂ ਲੱਗੀਆਂ ਪਈਆਂ ਸਾਰੇ ਪਾਸੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਤੇ ਇੱਥੋਂ ਸਾਰਾ ਕੁਝ ਇੱਦਾਂ ਪ੍ਰਸ਼ਾਦ ਬਣ ਕੇ ਤਿਆਰ ਹੋ ਕੇ ਤੇ ਫਿਰ ਉੱਥੇ ਲੈ ਕੇ ਜਾਂਦੇ ਆ।
ਹੂੰ, ਹਾਂਜੀ, ਫਿਰ ਉੱਥੇ ਮਸ਼ੀਨਾਂ ਦੇ ਨਾਲ ਆ ਪੈਕਟਾਂ 'ਚ ਪੈਕ ਹੁੰਦਾ ਨਾ।
ਤੇ ਹਾਂਜੀ, ਤੇ
ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਪੈਕ ਹੁੰਦਾ ਆ। ਤੇ ਇਹ ਸਵੇਰ ਦੇ ਵੇਲੇ ਸਾਰਾ ਕੁਝ ਪੈਕ ਕੀਤਾ ਜਾਂਦਾ ਆ।
ਕਿਵੇਂ ਹੁੰਦਾ। ਬਾਕੀ ਇਹ ਆ ਵੀ ਚਲੋ ਥੋੜ੍ਹਾ ਜਿਹਾ ਹੁਣ ਕੀ ਸੰਗਤ ਦਾ ਵੀ ਜ਼ੋਰ ਪੈਣ ਡਿਆ ਵੀ ਜ਼ਿਆਦਾ ਸੰਗਤ ਵਧਣ ਲੱਗ ਗਈ ਆ, ਉਹਦੇ ਕਰਕੇ ਉਹ ਮਸ਼ੀਨਾਂ ਮਸ਼ੂਨਾਂ ਥੋੜ੍ਹੀਆਂ ਜਿਹੀਆਂ ਮੰਗਾਉਣ ਲੱਗ ਗਿਆ, ਨਹੀਂ ਤੇ ਇੱਦਾਂ ਹੀ ਕਟਿੰਗ ਕਰਕੇ ਹੀ ਡੇ ਸੀ ਸਾਰੇ।
ਹਾਂਜੀ, ਆ ਸੁਣਨ 'ਚ ਆਉਂਦਾ ਵੀ ਪਹਿਲਾਂ ਜਿਹੜਾ ਆ ਇਸ ਤਰ੍ਹਾਂ ਨਹੀਂ ਸੀ ਕੀਤਾ ਜਾਂਦਾ, ਪੰਜੀਰੀ ਜਿੱਦਾਂ ਆਪਾਂ ਘਰੇ ਬਣਾਉਂਦੇ ਆ ਉਦਾਂ, ਪਰ ਉਹ ਫਿਰ।
ਹਾਂਜੀ, ਨਹੀਂ ਨਹੀਂ, ਉੱਦਾਂ ਬਣਾਉਂਦੇ ਸੀ। ਥੋੜ੍ਹਾ ਥੋੜ੍ਹਾ ਹੁਣ ਜਿੱਦਾਂ ਸਮੇਂ ਦੇ ਨਾਲ ਸੰਗਤ ਦਾ ਜ਼ੋਰ ਵੱਧਦਾ ਜਾਣ ਡਿਆ, ਹੁਣ ਉਹ ਮਸ਼ੀਨ ਮੰਗਾ ਲਈ ਆ, ਤੇ ਫਿਰ ਇੱਕ ਦੋ ਹੋਰ ਆ ਜਾਣੀਆਂ ਵਾ, ਤੇ ਉਹਦੇ 'ਚ ਆਪਾਂ ਨੂੰ ਇੰਨਾ ਭੱਠੀਆਂ ਦਾ ਖਿਲਾਰਾ ਵੀ ਨਹੀਂ ਪੈਣਾ।
ਹਾਂਜੀ ਹਾਂਜੀ, ਹਾਂ ਹਾਂ, ਕਿਉਂਕਿ ਸਮੇਂ ਦੇ ਨਾਲ ਤਕਨੀਕ ਬਦਲਦੀ ਰਹਿੰਦੀ ਆ ਨਾ।
ਉਹ ਬੰਬੇ ਆਰਡਰ ਕੀਤਾ ਆ ਬਾਬਾ ਨਰਿੰਦਰ ਸਿੰਘ ਜੀ ਹੋਣਾ ਨੇ, ਮਹਾਂਪੁਰਸ਼ਾਂ ਨੇ, ਬਾਬਾ ਬਲਵਿੰਦਰ ਸਿੰਘ ਜੀ ਨੇ, ਜਥੇਦਾਰ ਬਾਬਾ ਜੱਸਾ ਸਿੰਘ ਹੋਣਾ ਨੇ, ਤੇ ਹੁਣ ਮੰਗਾਈਆਂ ਨੇ ਕਿਹਾ ਮਹਾਂਪੁਰਸ਼ਾਂ ਨੇ।
ਚਲੋ ਵਧੀਆ ਜੀ।
ਹਾਂਜੀ,
ਤੇ ਠੀਕ ਆ ਜੀ, ਫਿਰ ਆਪਾਂ ਸਵੇਰੇ ਵੇਖਾਂਗੇ ਹੁਣ ਹਨਾ।
ਤੇ ਬਾਕੀ ਇਹ ਆ ਵੀ ਚਲੋ ਗੁਰੂ ਸਾਹਿਬ ਦੀ ਕਿਰਪਾ ਚਾਹੀਦੀ ਆ, ਗੁਰੂ ਨਾਨਕ ਪਾਤਸ਼ਾਹ ਦੀ।
ਹੂੰ,
ਜਿੱਦਾਂ ਹੁਣ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਤਾਂਘ ਹੁੰਦੀ ਸੇਵਾ ਦੀ, ਸੇਵਾ ਦੇ ਕਰਕੇ ਥੋੜ੍ਹਾ ਬਹੁਤਾ ਪਹਿਰਾ ਰਹਿਣ ਦੇਣਗੇ, ਕਿਉਂਕਿ ਸੰਗਤ ਨੂੰ ਹੁੰਦਾ ਵਾ।
ਹਾਂ, ਹਾਂਜੀ, ਬਿਲਕੁਲ
ਹੁਣ ਜਿੱਦਾਂ ਸਬਜ਼ੀ ਕੱਟਦੀਆਂ ਉੱਧਰ ਮਾਈਆਂ, ਤੇ ਫਿਰ ਸੇਵਾ ਵੀ ਨਹੀਂ, ਉਹਦੇ ਕਰਕੇ ਕੀ ਆ ਜ਼ੋਰ ਪੈਣ ਦੇ ਜਦੋਂ ਮੇਲੇ ਹੋਣਗੇ, ਜ਼ਿਆਦਾ ਸੰਗਤ ਆਊਗੀ, ਫਿਰ ਉਹ ਚਲਾਉਣਗੇ, ਉਹਨਾਂ ਤੱਕ ਨਾਲ ਦੀ ਨਾਲ ਇਹ ਵੀ ਆਹ ਰਾਤੀ ਵੀ ਹੁੰਦੀ ਰਹੂਗੀ।
ਬਿਲਕੁਲ, ਵੀ ਹੱਥੀਂ ਸੇਵਾ ਵੀ ਹੁੰਦੀ ਰਹੇ। ਠੀਕ ਹੈ ਜੀ। ਜਿਵੇਂ ਪਹਿਲੇ ਪ੍ਰੋਸੈਸ ਦੇ ਵਿੱਚ ਵੇਖਿਆ ਸੀ ਪਿੰਨੀ ਪ੍ਰਸ਼ਾਦ ਬਣਨ ਵਾਲੇ ਦੇ ਵਿੱਚ ਕਿ ਇਹ ਟੱਬ ਦੇ ਵਿੱਚ ਗ੍ਰਾਈਂਡ ਕਰਕੇ ਸਾਰੀ ਪੰਜੀਰੀ ਪਾਤੀ ਸੀ, ਪਰ ਇਕੱਲਾ ਮਿੱਠਾ ਰਲਣ ਵਾਲਾ ਸੀ। ਹੁਣ ਬਾਲਟੀਆਂ ਦੇ ਵਿੱਚ ਭਰ ਕੇ ਇਹਨੂੰ ਇੱਧਰ ਮਸ਼ੀਨ ਤੇ ਲਿਆਂਦਾ ਜਾਂਦਾ। ਇਹ ਮਸ਼ੀਨ ਆਪਾਂ ਪਹਿਲਾਂ ਵੇਖੀ ਸੀ, ਉੱਧਰ ਬਾਹਰ ਪਈ ਸੀ, ਜਿਹੜੀ ਨਵੀਂ ਆਈ ਹੈ। ਤੋ ਇਸ ਮਸ਼ੀਨ ਦੇ ਵਿੱਚ ਲਿਆ ਕੇ ਪਾ ਦਿੱਤਾ ਜਾਂਦਾ। ਜਿਵੇਂ ਦੋ ਬਾਲਟੀਆਂ ਉਹ ਵੱਡੀਆਂ ਪੈਣੀਆਂ ਤੇ ਉਹਦੇ ਪਿੱਛੇ ਫਿਰ ਇੱਕ ਬਾਲਟੀ ਖੰਡ ਦੀ ਪੈਣੀ ਹੈ ਬਰਾਬਰ, ਮਤਲਬ ਕੁਆਂਟਲ ਜੇ ਉਹ ਪੰਜੀਰੀ ਹੈ ਦੂਸਰੀ ਤੇ ਵਿੱਚ 50 ਕਿਲੋ ਮਿੱਠਾ ਪੈਂਦਾ। ਸੋ ਇਸ ਤਰ੍ਹਾਂ ਫਿਰ ਇਹ ਮਸ਼ੀਨ ਦੇ ਵਿੱਚ ਰਲਾਉਣ ਦਾ ਹੁਣ ਇਹ ਢੰਗ ਆ।
ਇਹ ਅੱਜ ਹੀ ਸ਼ੁਰੂ ਕੀਤੀ ਆ ਮਸ਼ੀਨ। ਇਸ ਤੋਂ ਪਹਿਲਾਂ ਆਹ ਵਾਲਾ ਵੱਡਾ ਟੱਬ ਪਿਆ ਆ, ਕੜਾਹਾ, ਇਹਦੇ ਵਿੱਚ ਪਾ ਕੇ ਤੇ ਫਿਰ ਖੁਰਪਿਆਂ ਦੇ ਨਾਲ ਇਹਨੂੰ ਹਿਲਾਉਂਦੇ ਸੀਗੇ। ਇਹਦੇ 'ਚ ਜਿੱਦਾਂ ਦੋ ਗੁਣਾ ਉਹ ਵਾਲੀ ਪੰਜੀਰੀ ਪੈ ਜਾਂਦੀ ਸੀ, ਅੱਧਾ ਮਿੱਠਾ ਪੈ ਜਾਂਦਾ ਸੀ, ਫਿਰ ਇਸ ਤਰ੍ਹਾਂ ਖੰਡ ਰਲਦੀ ਸੀ। ਹੁਣ ਇਸ ਤੋਂ ਅਗਲਾ ਪ੍ਰੋਸੈਸ ਜਿਹੜਾ ਆ ਉਹ ਹੈਗਾ ਪੈਕਟਾਂ ਦੇ ਵਿੱਚ ਭਰਨ ਦਾ, ਤੇ ਹੁਣ ਆਪਾਂ ਉਹ ਵੇਖਦੇ ਹਾਂ।
ਤੇ ਆਪ ਜੀ ਨੂੰ ਹੁਣ ਦੱਸਦੇ ਆ ਜਿੱਥੋਂ ਪ੍ਰਸ਼ਾਦ ਲੈ ਕੇ ਜਾਂਦੀ ਹੈ ਸੰਗਤ ਜਦੋਂ ਵਾਪਸੀ ਜਾਂਦੀ ਹੈ ਘਰਾਂ ਨੂੰ, ਤੇ ਇੱਥੋਂ ਗੱਦੀ ਤੋਂ ਵੀ ਪ੍ਰਸ਼ਾਦ ਜਿਹੜਾ ਸਵੇਰੇ 4 ਵਜੇ ਤੋਂ ਲੈ ਕੇ ਤੇ ਰਾਤ ਦੇ 10 ਵਜੇ ਤੱਕ ਜਿਹੜਾ ਇੱਥੋਂ ਪ੍ਰਸ਼ਾਦ ਮਿਲਦਾ ਆ, ਪਿੰਨੀ ਪ੍ਰਸ਼ਾਦ ਇੱਥੋਂ ਮਿਲ ਜਾਂਦਾ ਆ।
ਜੀ, ਹਾਂ ਜੀ।
ਤੇ ਬਾਬਾ ਮਨਜੀਤ ਸਿੰਘ ਹੋਣੀ ਬੈਠੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਫਤਿਹ
ਤੇ ਇਹਨਾਂ ਤੋਂ ਪਹਿਲਾਂ ਬਾਬਾ ਜੱਸਾ ਸਿੰਘ ਜੀ ਆ, ਤੇ ਉਹ ਉਹਨਾਂ ਦਾ ਲੰਗਰ ਦਾ ਪਹਿਰਾ ਆ, ਉਹ ਫਿਰ ਉਹਨਾਂ ਤੋਂ ਬਾਅਦਾਂ ਫਿਰ ਇਹਨਾਂ ਦੀ ਡਿਊਟੀ ਹੁੰਦੀ ਆ।
ਜੀ।
1 ਵਜੇ ਤੱਕ ਇਹ ਮਤਲਬ ਕਿ ਰਹਿੰਦੇ ਨੇ, ਫਿਰ ਉਹ 5 ਵਜੇ ਤੱਕ ਉਹਨਾਂ ਦਾ ਪਹਿਰਾ ਹੁੰਦਾ ਵਾ।
ਹਾਂ,
ਤੇ ਇੱਥੋਂ ਪ੍ਰਸ਼ਾਦ ਭਰ ਕੇ ਇੱਥੋਂ ਪੈਕ ਹੋ ਜਾਂਦਾ ਵਾ, ਜਿਹੜੀ ਸੰਗਤ ਆਉਣ ਜਾਣ ਵਾਲੀ ਇੱਥੋਂ ਲੈ ਕੇ ਜਾਂਦੀ, ਜਿਹੜੀ ਬਾਬਾ ਬਲਵਿੰਦਰ ਸਿੰਘ ਹੋਣਾ ਨੂੰ ਮਿਲਦੇ ਆ ਤੇ ਉੱਥੋਂ ਬਾਬਾ ਜੀ ਵੀ ਦੇ ਦਿੰਦੇ, ਬਾਬਾ ਨਰਿੰਦਰ ਸਿੰਘ ਜੀ ਵੀ ਦੇ ਦਿੰਦੇ ਆ।
ਠੀਕ ਆ ਜੀ। ਜੀ।
ਤੇ ਬਾਕੀ ਇਹ ਆ ਕਿ ਸਵੇਰੇ 4 ਵਜੇ ਤੋਂ ਲੈ ਕੇ ਤੇ 10 ਵਜੇ ਤੀਕਾਂ, 9:30 ਵਜੇ ਤੀਕਾਂ ਸ਼ਾਮ ਦੇ ਇੱਥੇ ਪ੍ਰਸ਼ਾਦ ਮਿਲਦਾ ਆ।
ਠੀਕ ਆ ਜੀ।
ਹਾਂਜੀ ਹਾਂਜੀ
ਤੇ ਆਹ ਤਾਂ ਪੈਕ ਹੋਇਆ, ਹੁਣ ਆਪਾਂ ਵੇਖਦੇ ਆਂ ਵੀ ਪੈਕਟ ਬਣਦੇ ਕਿਵੇਂ ਆ ਮਸ਼ੀਨ ਤੇ
ਹਾਂਜੀ ਹਾਂਜੀ ਪੈਕੇਟ ਆ, ਉਹ ਮਸ਼ੀਨ ਰਾਹੀਂ ਆਪ ਜੀ ਨੂੰ ਦੱਸਿਆ ਸੀਗਾ ਇਹਦੇ 'ਚ ਹੀ।
ਜੀ। ਤੇ ਆਹ ਮਸ਼ੀਨ ਆ ਜੀ।
ਹਾਂਜੀ,
ਸਹੀ ਹੈ
ਇਹ ਫਿਰ ਇਦਾਂ ਹੀ ਪੈਕ ਹੋ ਹੋ ਕੇ ਨਾ।
ਜੀ। ਇਹ ਪੂਰਾ ਰੋਲ ਹੈ, ਉੱਪਰੋਂ ਫਿਰ ਇੱਕ ਸਿੰਘ ਨੇ ਪਾਈ ਜਾਣਾ ਪ੍ਰਸ਼ਾਦ ਤੇ ਹੇਠਾਂ ਪੈਕ ਹੋਈ ਜਾਂਦਾ ਆ।
ਹਾਂਜੀ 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 ਹਾਂਜੀ
ਸਾਰਾ ਪ੍ਰਸ਼ਾਦ ਬਣ ਕੇ ਆ ਗਿਆ ਸੀਗਾ।
ਉੱਥੋਂ ਪ੍ਰਸ਼ਾਦ ਬਣ ਕੇ ਆਣ ਕੇ ਇਹਦੇ ਵਿੱਚ ਪਤੀਲੇ ਜਿਹੜਾ ਪਾ ਕੇ ਢੱਕ ਕੇ ਤੇ ਫਿਰ ਹੌਲੀ ਹੌਲੀ ਮਸ਼ੀਨ ਜਿਹੜੀ ਇਹ ਚਾਲੂ ਕਰ ਦਈਦੀ ਆ, ਜਿੱਦਾਂ ਸਿੰਘ ਲੱਗਾ ਪਾਉਣ ਡਿਆ।
ਜੀ, ਸਹੀ ਹੈ।
ਤੇ ਇੱਕ ਮਸ਼ੀਨ ਉਹ ਦੂਜੀ ਸਾਈਡ ਤੇ ਉਹ ਢੱਕੀ ਆ, ਜਦੋਂ ਲੋਡ ਪੈਂਦਾ ਹੀ ਆ ਤੇ ਉਹਦੇ 'ਚ ਉਹ ਵੀ ਵਰਤੋਂ 'ਚ ਆ ਜਾਂਦੀ ਆ, ਜ਼ਿਆਦਾ ਸੰਗਤ ਹੋਵੇ।
ਠੀਕ ਹੈ ਜੀ।
ਤੇ ਬਾਕੀ ਆ ਜਿਹੜੀ ਆ ਇਹਨਾਂ 'ਚ ਪ੍ਰਸ਼ਾਦ ਭਰ ਕੇ ਤੇ ਰੱਖ ਲਈਦਾ ਵਾ, ਜਿੱਦਾਂ ਹੁਣ ਆ ਖਾਲੀ ਆ, ਇਹਨਾਂ 'ਚ ਪ੍ਰਸ਼ਾਦ ਰੱਖ ਲਈਦਾ ਵਾ।
ਹਾਂਜੀ ਹਾਂਜੀ, ਮਤਲਬ ਪੈਕਟ ਜਿਹੜੇ ਨੇ।
ਹਾਂ, ਜ਼ਰੂਰਤ ਹੁੰਦੀ ਆ ਜ਼ਿਆਦਾ ਸੰਗਤ ਹੋ ਜੇ ਤੇ ਫਿਰ ਇਹਦੇ 'ਚੋਂ ਕੱਢ ਕੇ ਤੇ ਉਧਰ।
ਸਹੀ ਹੈ ਜੀ। ਤੋ ਇਹ ਆਪਾਂ ਨੂੰ ਬਾਬਾ ਗੋਰਾ ਸਿੰਘ ਜੀ ਨੇ ਪ੍ਰਸ਼ਾਦ ਜਿਹੜਾ ਪਿੰਨੀ ਪ੍ਰਸ਼ਾਦ ਆ ਉਹ ਬਣਨ ਦਾ ਪੂਰਾ ਪ੍ਰੋਸੈਸ ਵਿਧੀ ਕੀ ਆ ਉਹ ਸਮਝਾਈ।
ਹਾਂਜੀ ਹਾਂ,
ਤੇ ਠੀਕ ਆ ਬਾਬਾ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।
ਠੀਕ ਆ ਜੀ। ਆਪ ਜੀ ਦਾ ਵੀ ਧੰਨਵਾਦ ਆ, ਆਪ ਜੀ ਨੇ ਗੁਰੂ ਘਰ ਫੇਰ ਆਣ ਕੇ ਨਾਲੇ ਗੁਰੂ ਘਰ ਦੇ ਦਰਸ਼ਨ ਦਿੱਤੇ ਆ ਤੇ ਕਾਫੀ ਸਮਾਂ ਮਹਾਰਾਜ ਦੇ ਚਰਨਾਂ 'ਚ ਤੁਸੀਂ ਬਤੀਤ ਕੀਤਾ।
ਵੀ ਜੀ ਨਹੀਂ,
ਜ਼ਿਆਦਾਤਰ ਤੁਸੀਂ ਮੈਨੂੰ ਲੱਗਦਾ ਸੰਗਤ ਦੇ ਨਾਲ ਆਏ ਸੀ, ਆਪਣੇ ਘਰਦਿਆਂ ਨਾਲ, ਫੈਮਿਲੀ ਨਾਲ।
ਹਾਂਜੀ, ਇਸ ਵਾਰ ਹੀ ਸੰਗਤ ਨਾਲ ਸੀ ਤੇ ਸਾਨੂੰ ਸੀ ਵੀ ਕਿਉਂਕਿ ਪਿਛਲੀ ਵਾਰ ਤੁਹਾਡੀ ਕਿਰਪਾ ਨਾਲ ਆਪਾਂ ਕਾਫੀ ਥਾਂ ਵੇਖੇ ਨੇ, ਤੁਹਾਡਾ ਸਹਿਯੋਗ ਸੀਗਾ, ਬਾਬਾ ਜੀ ਨੇ ਚਲੋ ਆਗਿਆ ਦਿੱਤੀ ਆਪਾਂ ਨੂੰ ਤੇ ਪਿਛਲੀ ਵਾਰ ਆਪਾਂ ਕਾਫੀ ਚੀਜ਼ਾਂ ਵੇਖੀਆਂ ਨੇ, ਜਿਹੜੇ ਪ੍ਰਬੰਧ ਨੇ।
ਹਾਂਜੀ ਹਾਂਜੀ ਨਹੀਂ ਨਹੀਂ, ਗੁਰੂ ਸਾਹਿਬ ਦੀ ਔਰ ਬਾਬਾ ਜੀ ਹੋਣਾ ਦੀ। ਹਾਂਜੀ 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 ਨਹੀਂ, ਵਧੀਆ ਵਧੀਆ, ਨਾਲੇ ਸੰਗਤ ਨੇ ਯਾਤਰਾ ਕਰ ਲਈ, ਤੁਹਾਡੀ ਫੈਮਿਲੀ ਨੇ ਨਾਲੇ ਸੇਵਾ ਕਰ ਲਈ ਆ ਤੇ ਵਧੀਆ ਰਿਹਾ ਵਾ।
ਹਾਂਜੀ ਹਾਂਜੀ ਹਾਂਜੀ
ਹੁਣ ਵੀ ਪਤਾ ਕੀ ਹੁੰਦਾ ਵਾ ਵੀ ਮੈਨੂੰ ਵੀ ਖੁਸ਼ੀ ਹੋਈ ਆ ਕਿ ਪਿਛਲੀ ਵਾਰੀ ਤੁਹਾਨੂੰ ਕਿਹਾ ਸੀਗਾ ਕਿ ਕੇਸ ਰੱਖਿਓ ਤੇ ਹੁਣ ਦਾੜੀ ਵੀ ਥੋੜ੍ਹੀ ਹੋ ਗਈ ਆ ਤੇ ਦਸਤਾਰ ਵੀ ਬੰਨਣ ਡੈ ਪਿਆ ਹੌਲੀ ਹੌਲੀ।
ਜੀ ਜੀ, ਬਿਲਕੁਲ ਜੀ, ਬਿਲਕੁਲ ਜੀ,
ਚਲੋ ਮਹਾਰਾਜ ਦੀ ਕਿਰਪਾ ਹੋਈ ਤੇ ਅੰਮ੍ਰਿਤ ਵੀ ਛਕੋਗੇ ਤੇ ਗੁਰੂ ਵਾਲੇ ਵੀ ਬਣੋਗੇ ਤੇ ਜ਼ਰੂਰ ਬਣਨਾ ਵੀ, ਖਿਆਲ ਵੀ ਰੱਖਣਾ ਆ।
ਗੁਰੂ ਸਾਹਿਬ ਕਿਰਪਾ ਕਰਨ। ਬਿਲਕੁਲ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।